ਮੇਰੀ ਦੋਨੋਂ ਛੋਟੇ ਬੱਚੀਆਂ ਬੜੇ ਅੱਛੇ ਸੇ ਪਰਫਾਰਮ ਕਰਤੀ ਹੈ ਇਸ ਗਿੱਧੇ ਵਿੱਚ।
ਸਾਡੀ ਕੋਈ ਐਂਟਰੀ ਫੀਸ ਨਹੀਂ ਹੁੰਦੀ, ਕੋਈ ਚਾਰजेस ਨਹੀਂ ਹੁੰਦੇ। ਅਸੀਂ ਆਪਣੇ ਮਹੱਲੇ ਵੱਲੋਂ ਇਸ ਨੂੰ ਕਰਦੇ ਹਾਂ ਆਰਗੇਨਾਈਜ਼।
ਪਿਛਲੀ ਵਾਰ ਤਾਂ ਮੈਂ ਵੈਸੇ ਇੱਕ ਮੈਂਬਰ ਬਣ ਕੇ, ਇਸ ਵਾਰ ਮੈਂ ਗਰੁੱਪ ਦੀ ਮੈਂਬਰ ਹਾਂ। ਮੈਂ ਇਹੀ ਕਹਾਂਗੀ ਕਿ ਅਸੀਂ ਐਵੇਂ ਹੀ ਹੱਸਦੇ ਖੇਡਦੇ ਹਰ ਸਾਲ ਤੀਆਂ ਮਨਾਉਂਦੇ ਰਹੀਏ। ਮੇਰੇ ਵੱਲੋਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਤੀਆਂ ਦੀਆਂ।
ਤੀਆਂ ਦਾ ਅਸਲ ਮਕਸਦ ਕਿਆ ਹੁੰਦਾ?
ਪਹਿਲਾਂ ਕੀ ਹੁੰਦਾ ਸੀਗਾ, ਕੁੜੀਆਂ ਘਰੋਂ ਬਾਹਰ ਨਹੀਂ ਸੀ ਨਿਕਲਦੀਆਂ, ਨੂੰਹਾਂ ਬਾਹਰ ਨਹੀਂ ਸੀ ਜਾਂਦੀਆਂ, ਹੈ ਨਾ? ਤੋ ਜਦੋਂ ਫਿਰ ਉਹਨਾਂ ਨੂੰ ਭਰਾ ਪੇਕੇ ਲੈ ਕੇ ਆਉਂਦੇ ਸੀ, ਤੋ ਆਪਣੀਆਂ ਸਖੀਆਂ ਸਹੇਲੀਆਂ ਦੇ ਨਾਲ ਦਿਲ ਖੋਲ ਕੇ ਨੱਚਣਾ, ਗਾਣਾ, ਆਪਣੇ ਦਿਲ ਦੀ ਭੜਾਸ ਕੱਢਣੀ, ਇਹ ਜਿਹੜਾ ਮੇਰੇ ਮੇਰਾ ਮਤਲਬ ਇਹ ਹੈ ਕਿ ਇਹ ਮਕਸਦ ਹੁੰਦਾ ਸੀ।
ਗਿੱਧਾ, ਬੋਲੀਆਂ ਸਭ ਕੁਝ ਅਸੀਂ ਤਿਆਰੀ ਕਰਦੇ ਹਾਂ। ਅਸੀਂ ਇੱਕ ਮਹੀਨਾ ਪਹਿਲਾਂ ਹੀ ਤਿਆਰੀਆਂ ਸ਼ੁਰੂ ਕਰ ਦਿੰਦੇ ਹਾਂ। ਬੱਚਿਆਂ ਦਾ, ਵੱਡਿਆਂ ਦਾ, ਸਭ ਦਾ ਗਿੱਧਾ ਕਰਵਾਉਂਦੇ ਹਾਂ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ on air ਨਾਲ, ਮੈਂ ਹਾਂ ਚਰਨਜੀਤ ਜੋਸ਼ੀ। ਤਸਵੀਰਾਂ ਤੁਹਾਨੂੰ ਅੱਜ ਪਟਿਆਲਾ ਦੀ ਦਿਖਾ ਰਹੇ ਹਾਂ ਕਿ ਪਟਿਆਲਾ ਦੀ ਬੀ ਟੈਂਕ ਲੇਡੀਜ਼ ਕਲੱਬ ਵੱਲੋਂ ਅੱਜ ਤੀਆਂ ਦਾ ਪ੍ਰੋਗਰਾਮ ਮਨਾਇਆ ਜਾ ਰਿਹਾ। ਤਸਵੀਰਾਂ ਤੁਸੀਂ ਦੇਖਦੇ ਹਾਂ ਅਸੀਂ, ਜਿਹੜੀ ਕਿ ਹਰ ਸਾਲ ਇਹਨਾਂ ਵੱਲੋਂ ਪ੍ਰੋਗਰਾਮ ਮਨਾਇਆ ਜਾਂਦਾ ਤੀਆਂ ਤੇ। ਅਸੀਂ ਗੱਲ ਵੀ ਕਰਦੇ ਹਾਂ। ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ?
ਨਾਮ ਸੁਮਨ ਸ਼ਰਮਾ।
ਕਿੰਨਵੇਂ ਕਿਆ ਮਨਾ ਰਹੇ ਹੋ ਤੀਆਂ ਦਾ ਪ੍ਰੋਗਰਾਮ?
ਅਸੀਂ ਅੱਜ ਇੱਥੇ ਤੀਆਂ ਦਾ ਮੇਲਾ ਮਨਾ ਰਹੇ ਹਾਂ, ਜਿਹੜਾ ਕਿ ਸਾਡਾ ਛੇਵਾਂ ਸੱਭਿਆਚਾਰਕ ਮੇਲਾ ਹੈ।
ਕਿੰਨਵੇਂ ਸਾਰੇ ਮਹੱਲੇ ਦੇ ਆਉਂਦੇ ਆ ਜਾਂ ਹੋਰ ਵੀ ਤੁਹਾਡੇ ਰਿਸ਼ਤੇਦਾਰ ਜਾਂ ਆਲੇ ਦੁਆਲੇ ਦੇ?
ਅਸੀਂ ਇਹਦੇ ਵਿੱਚ ਸਭ ਨੂੰ ਖੁੱਲ੍ਹਾ ਸੱਦਾ ਦਿੰਦੇ ਹਾਂ। ਸਾਡੀ ਕੋਈ ਐਂਟਰੀ ਫੀਸ ਨਹੀਂ ਹੁੰਦੀ, ਕੋਈ ਚਾਰजेस ਨਹੀਂ ਹੁੰਦੇ। ਅਸੀਂ ਆਪਣੇ ਮਹੱਲੇ ਵੱਲੋਂ ਇਸ ਨੂੰ ਕਰਦੇ ਹਾਂ ਆਰਗੇਨਾਈਜ਼। ਕੁਝ ਲੋਕ ਅਸੀਂ ਮਿਲ ਕੇ ਕਰਦੇ ਹਾਂ, ਪਰ ਅਸੀਂ ਇਸ 'ਚ ਬੁਲਾਉਂਦੇ ਸਭ ਨੂੰ ਆ, ਸਭ ਰਿਲੇਟਿਵਸ, ਦੋਸਤ, ਮਿੱਤਰ, ਕੋਈ ਵੀ ਆ ਸਕਦਾ, ਖੁੱਲ੍ਹਾ ਸੱਦਾ ਹੈ।
ਬੱਚਿਆਂ ਵੀ ਪਾਰਟਿਸਿਪੇਟ ਕਰਦੇ?
ਬੱਚੇ, ਛੋਟੇ ਛੋਟੇ ਬੱਚਿਆਂ ਨੂੰ ਆਪਣੇ ਸੱਭਿਆਚਾਰ ਨਾਲ ਜੋੜਦੇ ਆ, ਉਹਨਾਂ ਨੂੰ ਗਿੱਧਾ ਕਰਵਾਉਂਦੇ ਆ। ਕਲਚਰ ਨਾਲ ਜੋੜ ਕੇ ਰੱਖਣ ਦੀ ਸਾਡੀ ਇੱਕ ਛੋਟੀ ਜਿਹੀ ਕੋਸ਼ਿਸ਼ ਹੈ ਬੱਚਿਆਂ ਨੂੰ।
ਤੁਸੀਂ ਵੀ ਆਏ ਹੋ, ਹਰ ਸਾਲ ਆਉਂਦੇ ਹੋ?
ਹਾਂਜੀ ਹਾਂਜੀ, ਹਰ ਸਾਲ ਆਉਂਦੇ ਹਾਂ। ਹਾਂਜੀ, ਇਹ ਸਾਡਾ ਲੇਡੀਜ਼ ਕਲੱਬ ਹੈ, ਅਸੀਂ ਆਰਗੇਨਾਈਜ਼ ਕਰਦੇ ਹਾਂ ਇਹ ਤੀਆਂ ਦਾ ਤਿਉਹਾਰ, ਹਰ ਸਾਲ ਕਰਦੇ ਹਾਂ ਅਸੀਂ।
ਕਿਆ ਤਿਆਰੀ ਕਰਕੇ ਆਉਂਦੇ ਹੋ? ਭੰਗੜਾ ਜਾਂ ਗਿੱਧਾ?
ਗਿੱਧਾ, ਬੋਲੀਆਂ ਸਭ ਕੁਝ ਅਸੀਂ ਤਿਆਰੀ ਕਰਦੇ ਹਾਂ। ਅਸੀਂ ਇੱਕ ਮਹੀਨਾ ਪਹਿਲਾਂ ਹੀ ਤਿਆਰੀਆਂ ਸ਼ੁਰੂ ਕਰ ਦਿੰਦੇ ਹਾਂ। ਬੱਚਿਆਂ ਦਾ, ਵੱਡਿਆਂ ਦਾ, ਸਭ ਦਾ ਗਿੱਧਾ ਕਰਵਾਉਂਦੇ ਹਾਂ ਜੀ।
ਸੋ ਬਿਲਕੁਲ ਤਸਵੀਰ ਵੀ ਦੇਖੀ ਅਸੀਂ, ਹੋਰ ਵੀ ਇੱਧਰ ਗੱਲ ਕਰਦੇ ਹਾਂ। ਆਂਟੀ, ਤੁਸੀਂ ਦੱਸੋ ਤੀਆਂ ਦਾ ਅਸਲ ਮਕਸਦ ਕਿਆ ਹੁੰਦਾ?
ਦੇਖੋ, ਤੀਆਂ ਦਾ ਜਿਹੜਾ ਮਕਸਦ ਹੈ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ, ਪਹਿਲਾਂ ਕੀ ਹੁੰਦਾ ਸੀਗਾ, ਕੁੜੀਆਂ ਘਰੋਂ ਬਾਹਰ ਨਹੀਂ ਸੀ ਨਿਕਲਦੀਆਂ, ਨੂੰਹਾਂ ਬਾਹਰ ਨਹੀਂ ਸੀ ਜਾਂਦੀਆਂ, ਹਨਾ? ਤੋ ਜਦੋਂ ਫਿਰ ਉਹਨਾਂ ਨੂੰ ਭਰਾ ਪੇਕੇ ਲੈ ਕੇ ਆਉਂਦੇ ਸੀ, ਤੋ ਆਪਣੀਆਂ ਸਖੀਆਂ ਸਹੇਲੀਆਂ ਦੇ ਨਾਲ ਦਿਲ ਖੋਲ ਕੇ ਨੱਚਣਾ, ਗਾਣਾ, ਆਪਣੇ ਦਿਲ ਦੀ ਭੜਾਸ ਕੱਢਣੀ। ਇਹ ਜਿਹੜਾ ਮੇਰੇ ਮੇਰਾ ਮਤਲਬ ਇਹ ਹੈ ਕਿ ਇਹ ਮਕਸਦ ਹੁੰਦਾ ਸੀ।
ਲੱਗਦਾ ਪਹਿਲਾਂ ਪਿੰਡਾਂ 'ਚ ਹੁੰਦਾ ਸੀ, ਹੁਣ ਸ਼ਹਿਰਾਂ 'ਚ ਜ਼ਿਆਦਾ ਹੋਣ ਲੱਗ ਪਿਆ।
ਹਾਂ, ਪਿੰਡਾਂ 'ਚ ਜ਼ਿਆਦਾ ਹੁੰਦਾ ਸੀ, ਲੇਕਿਨ ਅਸੀਂ ਸ਼ਹਿਰਾਂ 'ਚ ਵੀ ਦੇਖਿਆ। ਮੈਂ ਇੱਥੋਂ ਦੀ ਹੋਈ ਹਾਂ, ਮੈਂ ਸ਼ਹਿਰ ਦੇ ਵਿੱਚ ਵੀ ਬਹੁਤ ਵਧੀਆ ਦੇਖਿਆ ਹੋਇਆ, ਪਰ ਹੁਣ ਜਿਹੜਾ ਸਾਡਾ ਕਲਚਰ ਭੁੱਲਦਾ ਜਾ ਰਿਹਾ ਹੈ ਨਾ। ਹੁਣ ਇਹ ਬੱਚਿਆਂ ਦਾ ਬਹੁਤ ਵੱਡਾ ਉਪਰਾਲਾ ਜਿਹੜੇ ਸਭ ਨੂੰ ਇਕੱਠਾ ਕਰਦੇ ਨੇ ਔਰ ਦੁਬਾਰਾ ਫਿਰ ਸਾਡੀਆਂ ਰੂਟਸ ਨੂੰ ਜਿੰਦਾ ਰੱਖਦੇ ਪਏ ਨੇ।
ਤੁਸੀਂ ਕੀ ਕਹੋਗੇ?
ਮੈਂ ਵੀ ਇਹੀ ਕਹਾਂਗੀ, ਮੈਨੂੰ ਅੱਜ ਉਰੇ, ਮੈਂ ਲਾਸਟ ਟਾਈਮ ਆਈ ਸੀ, ਪਹਿਲੀ ਵਾਰ ਮੈਂ ਬਹੁਤ ਇੰਜੋਇਮੈਂਟ ਕੀਤਾ ਤਾਂ ਮੈਨੂੰ ਬਹੁਤ ਮਜ਼ਾ ਆਇਆ। ਹੁਣ ਮੈਂ ਪਹਿਲੀ ਵਾਰ, ਮਤਲਬ ਪਿਛਲੀ ਵਾਰ ਤਾਂ ਮੈਂ ਵੈਸੇ ਇੱਕ ਮੈਂਬਰ ਬਣ ਕੇ, ਇਸ ਵਾਰ ਮੈਂ ਗਰੁੱਪ ਦੀ ਮੈਂਬਰ ਹਾਂ। ਮੈਂ ਇਹੀ ਕਹਾਂਗੀ ਕਿ ਅਸੀਂ ਐਵੇਂ ਹੀ ਹੱਸਦੇ ਖੇਡਦੇ ਹਰ ਸਾਲ ਤੀਆਂ ਮਨਾਉਂਦੇ ਰਹੀਏ। ਮੇਰੇ ਵੱਲੋਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਤੀਆਂ ਦੀਆਂ, ਸਭ ਹੱਸਦੇ ਵਸਦੇ ਰਹਿਣ।
ਸੋ ਬਿਲਕੁਲ ਤਸਵੀਰ ਤੁਸੀਂ ਹੁੰਦੀ ਵੀ ਦੇਖ ਰਹੇ ਹੋ। ਤੁਸੀਂ ਇੱਕ ਹੋਰ ਹੈਗੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੀਤਾ ਹੈ ਜੀ। ਮੈਨੂੰ ਇਸ ਕਲੱਬ ਨਾਲ ਜੁੜੇ ਹੋਏ ਦੋ ਸਾਲ ਹੋ ਗਏ ਹੈ ਤੇ ਬਹੁਤ ਅੱਛਾ ਲੱਗਦਾ ਹੈ। ਹਰ ਸਾਲ ਅਸੀਂ ਇਸੀ ਤਿਉਹਾਰ ਨੂੰ ਬੜੇ ਚਾਅ ਨਾਲ ਮਨਾਉਂਦੇ ਹਾਂ ਤੇ ਬਹੁਤ ਹੀ ਅੱਛਾ ਲੱਗਦਾ ਹੈ। ਸਾਡੇ ਟ੍ਰੈਡੀਸ਼ਨਲ ਸਾਡੇ ਬੱਚੇ ਵੀ ਜੁੜੇ ਹੋਏ ਹੈ। ਮੇਰੀ ਦੋਨੋਂ ਛੋਟੇ ਬੱਚੀਆਂ ਬੜੇ ਅੱਛੇ ਸੇ ਪਰਫਾਰਮ ਕਰਤੀ ਹੈ ਇਸ ਗਿੱਧੇ ਵਿੱਚ ਤੇ ਮੈਂ ਵੀ ਬਹੁਤ ਖੁਸ਼ ਹਾਂ ਤੇ ਸਾਨੂੰ ਅੱਜ ਯਹਾਂ ਅਸੀਂ ਐਂਕਰਿੰਗ ਦਾ ਮੌਕਾ ਵੀ ਦਿੱਤਾ ਗਿਆ ਤੇ ਅਸੀਂ ਬਹੁਤ ਖੁਸ਼ ਹਾਂ ਕਿ ਸਾਡੇ ਵਿਰਸੇ ਨਾਲ ਅਸੀਂ ਜੁੜੇ ਹਾਂ ਤੇ ਤੀਆਂ ਦੀ।
ਸੋ ਬਿਲਕੁਲ ਤੁਸੀਂ ਕਿਵੇਂ ਦੇਖਦੇ ਹੋ?
ਮੈਂ ਬਹੁਤ ਅੱਛਾ ਸਮਝਦੀ ਹਾਂ ਜੀ। ਬਹੁਤ ਸੋਹਣੇ ਢੰਗ ਨਾਲ ਆਪਾਂ ਮਹੱਲਾ ਨਿਵਾਸੀ ਮਿਲ ਕੇ ਤੀਜ ਦਾ ਤੇ ਫੰਕਸ਼ਨ ਮਨਾਉਂਦੇ ਆ, ਬਹੁਤ ਵਧੀਆ ਲੱਗਦਾ ਹੈ।
ਸੋ ਬਿਲਕੁਲ ਤਸਵੀਰਾਂ ਵੀ ਤੁਸੀਂ ਹੁੰਦੀ ਦੇਖ ਰਹੇ ਹੋ ਕਿ ਇਸ ਜਿਹੜੀ ਲੇਡੀਜ਼ ਕਲੱਬ ਵੱਲੋਂ ਹਰ ਸਾਲ ਦੀ ਤਰ੍ਹਾਂ ਇਹ ਪ੍ਰੋਗਰਾਮ ਮਨਾਇਆ ਜਾਂਦਾ ਹੈ ਔਰ ਜਿਹਦੇ ਵਿੱਚ ਛੋਟੇ ਛੋਟੇ ਬੱਚੇ ਵੀ ਹੈਗੇ ਆ ਔਰ ਜਿਹੜੇ ਕੀ ਕਹਿੰਦੇ ਤੀਆਂ ਦਾ ਤਿਉਹਾਰ ਹੈ, ਪਹਿਲਾਂ ਪਿੰਡਾਂ 'ਚ ਚੱਲਦਾ ਸੀ ਪਰ ਹੁਣ ਇਹ ਸ਼ਹਿਰਾਂ ਦੇ ਵਿੱਚ ਵੀ ਆ ਗਿਆ। ਸ਼ਹਿਰਾਂ ਦੇ ਲੋਕ ਜਿਹੜੇ ਕਿ ਇਸ ਮੇਲੇ ਦਾ ਹਰ ਸਾਲ ਇਵੇਂ ਹੀ ਆਨੰਦ ਮਾਣਦੇ ਨੇ ਔਰ ਹਮੇਸ਼ਾ ਇਹ ਛੇਵਾਂ ਕਹਿੰਦੇ ਲੇਡੀਜ਼ ਕਲੱਬ ਦਾ ਪ੍ਰੋਗਰਾਮ ਹੈ ਔਰ ਇਹ ਹਰ ਸਾਲ ਹੀ ਇਵੇਂ ਮਨਾਉਂਦੇ ਨੇ। ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।